ਮੇਰੇ ਸਾਹਮਣੇ ਮੂੰਹ ਨਾ ਆ ਜਾਓ। ਅੱਛਾ ਅੱਛਾ। ਇੱਕ ਮਿੰਟ, ਮੈਂ ਇੱਕ ਮਿੰਟ
ਇੱਕ ਮਿੰਟ।
ਇੱਧਰ ਮ- ਸਰਪੰਚ ਸਾਹਿਬ ਉੱਧਰ ਜਾ, ਸਰਪੰਚ ਸਾਹਿਬ ਮਾੜਾ ਫੜਿਓ, ਫੋਟੋ ਕਰਾ ਲਓ ਕਰਨੀ।
ਸਰਪੰਚ ਸਾਹਿਬ ਬਾਬਾ ਜੀ ਦਾ ਸਨਮਾਨਿਤ ਕਰਦੇ ਹੋਏ ਇੰਦਰਜੀਤ ਸਿੰਘ ਜੀ।
ਚਲੋ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਰਪੰਚ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਪਰਿਵਾਰ ਦਾ, ਸਰਦਾਰ ਭਗਵੰਤ ਸਿੰਘ ਥਾਣੇਦਾਰ ਦੀ
ਕਿੱਥੇ? ਠੀਕ ਹੈ ਜੀ।
ਪਰਿਵਾਰ ਨੂੰ।
ਬਸ ਓਕੇ ਜੀ।
ਤੇ ਸਾਡੇ ਸੀ ਪੰਚਾਇਤ ਵੱਲੋਂ, ਸਾਰੇ ਪਿੰਡ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਦੀ ਯਾਦ 'ਚ ਜੋ ਇੰਨਾ ਸੋਹਣਾ ਕੰਮ ਤੁਸੀਂ ਕਰਿਆ, ਤੇ ਹੋਰ ਵੀ ਕੱਲ੍ਹ ਨੂੰ ਜੋ ਕੋਈ ਮਦਦ ਹੋਈ ਪਿੰਡ ਵਾਸਤੇ ਤੁਸੀਂ ਕਰਿਓ, ਅਸੀਂ ਤੋਂ ਹੀ ਆਸ ਰੱਖਦੇ ਹਾਂ। ਨਾਲੇ ਜਿਹੜੇ ਮਿਸਤਰੀਆਂ ਨੇ ਬਣਾਇਆ ਉਹਨਾਂ ਦਾ ਵੀ ਬਹੁਤ ਬਹੁਤ।
ਇਹ ਸਾਡੇ ਪਿੰਡ ਦੇ ਮਿਸਤਰੀ ਨੇ ਪ੍ਰਦੀਪ ਸਿੰਘ ਬੰਟੀ, ਤੇ ਬਹੁਤ ਚੋਟੀ ਦੇ ਉਹ ਨੇਗੇ ਮਿਸਤਰੀ। ਇਹਨਾਂ ਨੇ ਬਣਾਇਆ ਇਹ ਗੇਟ ਤਿਆਰ ਕੀਤਾ ਜਿਹੜਾ, ਬਹੁਤ ਮਿਹਨਤ ਨਾਲ ਲੱਗ ਗਈ ਸੀਗੀ।
ਬਹੁਤ ਮਿਹਨਤ ਨਾਲ ਬਹੁਤ ਸੋਹਣਾ ਗੇਟ ਬਣਾਇਆ।
ਹਾਂ, ਪਹਿਲਾਂ ਬਹੁਤ ਬਾਰਿਸ਼ ਹੁੰਦੀ ਰਹੀ ਹੈ, ਉਦੋਂ ਵੀ ਬਣਾਉਂਦੇ ਰਹੇ ਨੇ, ਇਹ ਲੱਗੇ ਰਹੇ ਨੇ। ਹੁਣ ਠੰਡ ਸੀ, ਹੁਣ ਵੀ ਤਾਂ ਉੱਪਰ ਚੜ੍ਹ ਕੇ ਦੇਖਦੇ ਲੰਘਦੇ ਹੁੰਦੇ ਵੀ ਡਰ ਲੱਗਦਾ ਹੁੰਦਾ ਵੀ ਕਿਵੇਂ ਖੜ੍ਹੇ ਨੇ ਰਹੇ ਨੇ, ਫਿਰ ਵੀ ਇਹ ਦੋ ਲੱਗੇ ਰਹਿੰਦੇ ਸੀਗੇ ਠੰਡ 'ਚ। ਤਾਂ ਬੜੀ ਮਿਹਨਤ ਨਾਲ ਬਹੁਤ ਸੋਹਣਾ ਗੇਟ ਬਣਾਇਆ ਗਿਆ ਇਹ। ਉਹਦਾ ਸਨਮਾਨਿਤ ਕਰਦੇ ਨੇ ਪਿੰਡ ਦੇ ਸਰਪੰਚ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਰਪੰਚ ਸਾਹਿਬ ਮਾੜਾ ਚੱਕ ਕੇ ਜੀ। ਠੀਕ ਹੈ ਜੀ।
ਬਾਬਾ ਜੀ ਦਾ ਸਨਮਾਨਿਤ ਕਰਦੇ ਪਰਿਵਾਰ ਵੱਲੋਂ ਕੰਬਲ ਦੇ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਉਹਨਾਂ ਸਾਹਮਣੇ ਕਰ ਦਿਓ ਕਰਨੀ।
ਬਾਬਾ ਜੀ ਦਾ ਸਵਾਗਤ ਕੀਤਾ ਗਿਆ ਇੱਕ ਹੋਰ ਕੰਬਲ ਦੇ ਕੇ ਮਿਸਤਰੀ ਵੱਲੋਂ,
ਠੀਕ ਹੈ ਜੀ।
ਬੰਟੀ ਸਿੰਘ ਵੱਲੋਂ।
ਕਰਨੀ ਖਿੱਚੀ ਇਹਨਾਂ ਤੁਹਾਡਾ।
ਇਹ ਜਿਹੜੇ ਮੁੰਡੇ ਮਜ਼ਦੂਰਾਂ ਨੇ ਬਣਾਇਆ ਗਿਆ ਮਿਸਤਰੀ ਦੇ ਨਾਲ, ਉਹਨਾਂ ਦਾ ਪਰਿਵਾਰ ਵੱਲੋਂ ਕੰਬਲ ਦੇ ਕੇ ਸਵਾਗਤ ਕੀਤਾ ਗਿਆ। ਆਹ ਮਿਸਤਰੀ ਮਜ਼ਦੂਰਾਂ ਨੇ ਬਣਾਇਆ ਗਿਆ ਜਿਹੜੇ ਦਾ ਇੱਕ ਹੋਰ ਮਜ਼ਦੂਰ ਦਾ ਸਨਮਾਨਿਤ ਕੀਤਾ ਗਿਆ ਬਹੁਤ ਵਧੀਆ ਕੰਬਲ ਦੇ ਨਾਲ।
ਤਾੜੀਆਂ ਮਾਰ ਦੋ ਮੜੀਆਂ ਬਈ। ਠੀਕ ਹੈ।
ਇੱਕ ਹੋਰ ਮੁੰਡੇ ਦਾ ਵੀ ਸਨਮਾਨਿਤ ਕੀਤਾ ਗਿਆ। ਸਾਰੇ ਜਿੰਨਿਆਂ ਨੇ ਕੰਮ ਕੀਤਾ, ਇਹਨਾਂ ਨੇ ਮੁੰਡਿਆਂ ਨੇ ਮਿਹਨਤ ਨਾਲ ਰੇਟ ਬੜਾ ਰੀਝ ਨਾਲ ਬਣਾਇਆ ਹੈਗਾ, ਉਹਨਾਂ ਸਾਰਿਆਂ ਦਾ ਬਹੁਤ ਸ- ਸਨਮਾਨਿਤ ਕਰਿਆ ਗਿਆ ਪਰਿਵਾਰ ਵੱਲੋਂ ਕੰਬਲ ਦੇ ਕੇ। ਇਹ ਇੱਕ ਹੋਰ ਮੁੰਡੇ ਦਾ, ਮਜ਼ਦੂਰ ਦਾ।
ਖਿੱਚੀ ਇਹਨਾਂ ਨੂੰ ਫੋਟੋ
ਸਾਰੇ ਐਂਗਲਾਂ ਦੇ ਖਿੱਚਦੇ
ਐ ਤਾਂ ਕੈਮਰਾਮੈਨ ਵਧੀਆ ਹੈ।
ਉੱਤੋਂ ਵੀ ਐਚ ਡੀ ਪੋਰਟਰੇਟ ਚ ਵੀ ਐਚ ਡੀ ਹੈ, ਜ਼ੀਰੋ ਪੁਆਇੰਟ ਫਾਈਵ ਵੀ ਐਚ ਡੀ। ਸਰਪੰਚ ਸਾਹਿਬ ਦਾ ਪਰਿਵਾਰ ਵੱਲੋਂ ਕੰਬਲੀ ਦੇ ਕੇ ਸਵਾਗਤ ਕੀਤਾ ਗਿਆ ਤੇ ਸੰਤ ਸੰਤ ਜੀ ਨੇ ਆਪਣੇ ਕਰ ਕਰਮਾਂ ਨਾਲ ਸਨਮਾਨਿਤ ਕੀਤਾ ਮਹਾਂਪੁਰਖਾਂ ਨੇ। ਪੰਚਾਇਤ ਮੈਂਬਰਾਂ ਦਾ ਸਵਾਗਤ ਕੀਤਾ ਗਿਆ ਕੰਬਲ ਦੇ ਕੇ।
ਆ ਜਾ।
ਅ- ਆਪਣਾ ਦੂਸਰਾ ਮ- ਮੈਂਬਰ ਸਾਹਿਬ ਦਾ ਸਨਮਾਨਿਤ ਕੀਤਾ ਗਿਆ ਪਰਿਵਾਰ ਵੱਲੋਂ ਕੰਬਲੀ ਦੇ ਕੇ ਬਾਬੇ ਦੇ ਸੰਤਾਂ ਜੀ ਦੇ ਕਰ ਕਰਮਾਂ ਨਾਲ।
ਲੱਕੀ।
ਜਿਹਨੇ ਸਹਿਯੋਗ ਕੀਤਾ ਗੇਟ ਬਣਾਉਣ ਦਾ ਸਨਮਾਨਿਤ ਕੀਤਾ ਗਿਆ।
ਡਾਕਟਰ ਨੇ ਵੀ ਦਰਸ਼ਨ ਕੀਤੇ। ਆਂਟੀ, ਆਇਓ ਤੁਸੀਂ।
ਉਹਨਾਂ ਨੂੰ ਬੁਲਾਓ। ਸ਼ਰਨੀ, ਸ਼ਰਨੀ।
ਇਹਨਾਂ ਨੂੰ ਬੁਲਾ ਲਓ। ਉਹਨਾਂ ਨੂੰ ਬੁਲਾ ਲਓ। ਆਂਟੀ, ਤੁਸੀਂ ਬੈਠੋ।
ਇੱਧਰ ਸਾਈਡ ਜੀ ਤੇ ਹੋ ਸਾਹਮਣੇ ਜੀ, ਅ- ਅ- ਇੱਕ ਸਾਈਡ, ਹਾਂ ਜੀ, ਇੱਕ ਸਾਈਡ ਜੀ ਤੋਂ ਇੱਧਰ ਨੂੰ ਕਰ ਲਵੋ ਜੀ। ਆਹ ਸਾਡੇ ਨੰਬਰਦਾਰ ਸਾਹਿਬ ਦਾ ਸਨਮਾਨਿਤ ਕੀਤਾ ਗਿਆ ਪਰਿਵਾਰ ਵੱਲੋਂ ਸਰਪੰਚ ਸਾਹਿਬ ਜੀ ਦੇ ਕਰ ਕਰਮਾਂ ਨਾਲ।
ਇਹ
ਦੇ ਹੋਰ ਕੋਈ ਸਾਡੇ
ਜਗਸੀਰ ਸਿੰਘ ਸਿੰਗਰੇ ਨੇ ਬਹੁਤ ਮਿਹਨਤ ਕੀਤੀ ਸੀ ਗੇਟ ਬਣਾਉਣ 'ਚ, ਯੋਗਦਾਨ ਪਾਉਣ 'ਚ, ਇਹਦਾ ਵੀ ਸਨਮਾਨਿਤ ਕਰ ਰਿਹਾ ਬਾਬਾ ਜੀ ਦੇ ਵੱਲੋਂ।
ਉਹਨੂੰ ਬੁਲਾਓ ਕੁੜੀਆਂ ਨੂੰ। ਮਿਹਰ ਰਾਓ।
ਹਾਂ, ਪ੍ਰਧਾਨ ਜੀ,
ਬਾਪੂ ਜੀ ਦਾ ਆਸ਼ੀਰਵਾਦ ਆ।
ਅੱਜ ਸਾਡੇ ਪਿਤਾ ਜੀ ਦੀ ਯਾਦ ਵਿੱਚ ਬਣੇ ਹੋਏ ਗੇਟ ਦਾ ਉਦਘਾਟਨ ਕਰਨ ਆਏ, ਸਾਰੀ ਉਮਰ ਤੋਂ ਉਹਨਾਂ ਨੂੰ ਮੰਨਦੇ ਆਏ ਬਾਬਾ ਇੰਦਰ ਦਾਸ ਦੇ ਡੇਰੇ ਨੂੰ ਸਮਰਪਣ ਸੰਤ ਬਾਬਾ ਜੀ ਤੇ ਸਮੂਹ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਠੇਕੇਦਾਰ ਸਾਹਿਬ, ਸਮੂਹ ਨਗਰ ਨਿਵਾਸੀ ਦਾ ਮੈਂ ਬਹੁਤ ਰਿਣੀ ਹਾਂ, ਧੰਨਵਾਦ ਕਰਦਾ ਜਿਨ੍ਹਾਂ ਨੇ ਸਾਲ ਭਰ ਮੇਰਾ ਸਹਿਯੋਗ ਦਿੱਤਾ, ਸਹਿਯੋਗ ਦੇ ਕੇ ਸਾਰਾ ਇਹਨੂੰ ਕੰਪਲੀਟ ਕਰਵਾਇਆ। ਬਹੁਤ ਡਰ ਲੱਗਦਾ ਸੀ ਜਦੋਂ ਬਰਸਾਤਾਂ ਆਈਆਂ। ਬਰਸਾਤਾਂ ਤੋਂ ਬਾਅਦ ਵੀ ਇਹ ਤੀ ਉੱਚਾ ਮਨਾਰ ਤੀਗਾ, ਉੱਚੇ ਮਨਾਰ ਤੋਂ ਕਈ ਵਾਰੀ ਕਿਸੇ 'ਤੇ ਕੋਈ ਡਿੱਗ ਕੇ ਸੱਟ ਫੇਟ ਨਾ ਲੱਗ ਜੇ, ਬਹੁਤ ਟੈਨਸ਼ਨ ਰਹਿੰਦੀ ਤੀ। ਪਰਸੋਂ ਜਦੋਂ ਸਾਰਾ ਸਮਾਨ ਚੱਕਿਆ ਗਿਆ, ਸ਼ੁਕਰ ਮਨਾਇਆ ਵੀ ਕੰਪਲੀਟ ਹੋਇਆ, ਚਲੋ ਦਿਮਾਗ ਤੋਂ ਵਜ਼ਨ ਉਤਰਿਆ। ਦੁਬਾਰੇ ਫੇਰ ਬਾਬਾ ਜੀ ਦਾ, ਬਾਬਾ ਇੰਦਰ ਦਾਸ ਦੇ ਡੇਰੇ ਦਾ, ਜਿਨ੍ਹਾਂ ਨੇ ਹੱਥ ਰੱਖਿਆ ਸਾਰੀ ਉਮਰ ਸਾਡੇ ਪਿਤਾ ਜੀ 'ਤੇ, ਅਤੇ ਉਹਨਾਂ ਦੀ ਉੱਦਮ ਦਾ ਕਰਕੇ ਸਾਰੇ ਨਗਰ ਮੇਰਾ ਮੇਰੇ ਕੋਲ ਖੜ੍ਹਾ ਹੈਗਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਘਰੇ ਪ੍ਰਸ਼ਾਦਾ ਪਾਣੀ ਤਿਆਰ ਹੈ, ਛਕ ਕੇ।
ਮੜਾ ਸਹੀ ਜੇ ਹੋ
ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਦਾ ਔਰ ਸਰਦਾਰ ਦਰਸ਼ਨ ਸਿੰਘ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ।
ਮੜਾ ਚੁੱਪ ਕਰੇ ਜੀ।
ਜਿਹੜਾ ਗੇਟ ਬਣਾਇਆ ਗਿਆ ਹੈ, ਇਹ ਇੱਕ ਐ ਨਹੀਂ ਹੈ ਵੀ ਯਾਦਗਾਰ, ਇਹ ਪਿੰਡ ਦੇ ਨਾਂ ਦੀ ਸ਼ੋਭਾ ਦੂਰ ਦੂਰ ਤੱਕ ਜਾਊਗੀ ਸਾਡੀ, ਕਿਉਂਕਿ ਦਾਨਗੜ੍ਹ ਦਾ ਜਿਹੜਾ ਨਾਂ ਹੈ, ਖਾਸ ਕਰ ਸੜਕ ਦੇ ਉੱਪਰ ਜਿਹੜੀ ਐਸੀ ਚੀਜ਼ ਬਣਾਈ ਹੈ, ਮੈਨੂੰ ਤਾਂ ਲੱਗਦਾ ਵੀ ਬਹੁਤ ਦੂਰ ਤੱਕ ਮੈਂ ਵੀ ਜਾਂਦਾ ਰਹਿੰਦਾ, ਘੁੰਮਿਆ ਬਹੁਤ ਆ ਮੈਂ ਆਲ ਇੰਡੀਆ ਲੈਵਲ ਤੱਕ, ਪਰ ਜਿਹੜੀ ਚੀਜ਼ ਅੱਜ ਸਾਡੇ ਨਗਰ ਦੇ ਸੜਕ ਦੇ ਉੱਪਰ ਬਣੀ ਹੈ ਨਾ, ਇਹ ਕਿਤੇ ਵੀ ਨਹੀਂ ਬਣੀ, ਉਹ ਨਾ ਹੀ ਨਹੀਂ ਹੈ। ਇਹ ਕੋਈ ਇਹ ਨਾ ਸਮਝੋ, ਇਹ ਇੱਕ ਨਗਰ ਦੀ ਬਹੁਤ ਹੀ ਵੱਡੀ ਪ੍ਰਾਪਤੀ ਹੈ ਜਿਹੜੀ ਦਰਸ਼ਨ ਸਿੰਘ ਨੇ ਸਾਨੂੰ ਦਿੱਤੀ ਹੈ। ਅਸੀਂ ਬਹੁਤ ਪ੍ਰਬੰਧਕ ਕਮੇਟੀ ਵੱਲੋਂ ਦਰਸ਼ਨ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਹੀ ਇਹ ਨਗਰ ਦੇ ਨਾਲ ਜੁੜੇ ਰਹਿਣ। ਬਹੁਤ ਹੀ ਹੈ, ਜਿਵੇਂ ਕਿ ਬਾਹਰ ਸਾਡੇ ਐਨ ਆਰ ਆਈ ਦੇ ਭਾਈ ਚਲੇ ਜਾਂਦੇ ਹੈ, ਨਗਰਾਂ ਨੂੰ ਛੱਡ ਜਾਂਦੇ ਹੈ, ਉਹ ਨਹੀਂ ਕਦੇ ਵੀ ਆਪਦਾ ਵਿਰਸਾ ਛੱਡਣਾ ਨਹੀਂ ਚਾਹੀਦਾ ਕਿਸੇ ਨੂੰ। ਦੂਸਰੀ ਗੱਲ ਇਹ ਹੈ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਦੇ ਵਾਸਤੇ ਇਹ ਵੀ ਚਾਨਣਾ ਪਾਤਾ ਵੀ ਸਾਡੇ ਜਿਹੜੇ ਪਹਿਲਾਂ ਕਿਲ੍ਹੇ, ਗੇਟ, ਸਾਡੀਆਂ ਪੁਰਾਣੀਆਂ ਵਿਰਾਸਤਾਂ ਨੂੰ ਇਹਨਾਂ ਨੇ ਯਾਦ ਕੀਤਾ। ਇਸ ਕਰਕੇ ਮੈਂ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਦਰਸ਼ਨ ਸਿੰਘ ਜੀ ਦਾ ਔਰ ਬਾਬਾ ਜੀ ਦਾ ਬਹੁਤ ਹੀ ਬਹੁਤ ਧੰਨਵਾਦ ਕਰਦਾ ਕਿ ਇਹੋ ਜਿਹਾ ਸਮਾਂ ਫਿਰ ਵੀ ਆਉਂਦਾ ਰਹੇ।
ਆਹ ਗੇਟ ਦਾ ਬਣਾਇਆ ਗਾ ਮਿਸਤਰੀ ਨੇ, ਹਰਦੀਪ ਸਿੰਘ ਬੰਟੀ ਦਾਨਗੜ੍ਹ ਤੋਂ ਮਿਸਤਰੀ ਆ। ਇਹਨੇ ਪੁਰਾਣੀ ਰਾਜੇ ਮਹਾਰਾਜਾ ਵੇਲੇ ਦੀ ਪੁਰਾਣੀ ਲੁੱਕ ਦੇ ਬਣਾਈ ਆ, ਉਹ ਗੇਟ ਬਣਾਇਆ ਜੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੇ ਗੇਟ, ਉਸ ਟਾਈਮ ਦੀ ਲੁੱਕ ਬਣਾਈ ਆ ਜਮਾਂ। ਬਹੁਤ ਸੋਹਣਾ ਨਕਸ਼ਾ ਤੋਂ ਬਿਨਾਂ ਹੀ ਬਣਾਤਾ ਨੇ, ਕੋਈ ਨਕਸ਼ਾ ਵੀ ਦੀ ਲੋੜ ਹੀ ਨਹੀਂ ਪਈ ਤੇ ਇੰਨਾ ਤਕੜਾ ਕਰਿਆ। ਤਾਂ ਤੁਹਾਡੀ ਮੈਂ ਨਾ ਗੱਲਬਾਤ ਕਰਾਉਣਾ ਮਿਸਤਰੀ ਨਾਲ। ਤੇ ਆ ਸਾਡੇ ਜਗਸੀਰ ਸਿੰਘ ਸੀਰਾ, ਇਹਨੇ ਬਹੁਤ ਸਹਿਯੋਗ ਦਿੱਤਾ ਗਾ ਸਾਡੇ ਗੁਰਦੁਆਰਾ ਪ੍ਰਧਾਨ ਸਾਹਿਬ ਨੇ, ਇਹ ਨਵਾਬ ਸਾਹਿਬ ਨੇ, ਇਹ ਭਗਵੰਤ ਸਿੰਘ ਸਾਡੇ ਪ੍ਰਧਾਨ ਸਾਹਿਬ ਜੀ ਤੋਂ, ਤੇ ਨਾਲ ਹਰਦੀਪ ਸਿੰਘ ਬੰਟੀ ਮਿਸਤਰੀ ਖੜੇ ਨੇ।
ਭਾਈ, ਇਹ ਗੇਟ ਕਿਵੇਂ ਬਣਿਆ?
ਤੇ- ਤੇ ਆਹ ਹਾਂਜੀ ਬਾਬਾ ਜੀ, ਦੱਸੋ, ਇਹ ਮਿਸਤਰੀ ਸਾਹਿਬ ਨੇ ਗੇਟ ਬਣਾਇਆ ਗਾ, ਇਹਦੇ ਬਾਰੇ ਚਾਨਣਾ ਪਾਓ ਥੋੜ੍ਹੀ ਜਿਹੀ ਸੰਗਤ ਨੂੰ।
ਇਹ ਜਿਹੜਾ ਗੇਟ ਹੈ ਜੀ, ਇਹ ਸਾਡੇ ਸਰਦਾਰ ਭਗਵੰਤ ਸਿੰਘ ਜੀ ਥਾਣੇਦਾਰ ਰਿਟਾਇਰਮੈਂਟ ਹੋਏ ਸੀਗੇ, ਉਹ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਸਰਦਾਰ ਦਰਸ਼ਨ ਸਿੰਘ ਜੀ, ਉਹਨਾਂ ਦਾ ਲੜਕਾ, ਉਹਨਾਂ ਨੇ ਇਹ ਤਿਆਰ ਕਰਵਾਇਆ।
ਨਾਲ ਲੱਗ ਜਾਣਾ।
ਇਹ ਜਿਹੜਾ ਤਿਆਰ ਕੀਤਾ ਗਿਆ ਗੇਟ ਹੈ, ਇਹ ਸਾਡੇ ਨਗਰ ਦਾ ਇੱਕ ਬਹੁਤ ਹੀ ਹੋਣਹਾਰ ਮਿਸਤਰੀ, ਜਿਹਦਾ ਨਾਮ ਅਸੀਂ ਪਿਆਰ ਨਾਲ ਬੰਟੀ ਬੋਲਦੇ ਹਾਂ, ਉਹਨੇ ਬਹੁਤ ਹੀ ਮਤਲਬ ਮਿਹਨਤ ਦੇ ਨਾਲ ਦੂਰੋਂ ਨਕਸ਼ੇ ਲਿਆ ਕੇ ਮਤਲਬ ਇਹਨੂੰ ਪੁਰਾਣੀ ਵਿਰਾਸਤ ਨੂੰ ਸਾਡੀ ਨੂੰ ਇਹਨਾਂ ਨੇ ਮਤਲਬ ਉਜਾਗਰ ਕੀਤਾ ਹੈ। ਇਸ ਕਰਕੇ ਪਿੰਡ ਦਾ ਜਿਹੜਾ ਨਾਂ ਉੱਚਾ ਹੋਇਆ ਹੈ ਵੀ ਇੱਕ ਗੇਟ ਹੈ ਜਿਹੜਾ ਉਹ ਦਾਨਗੜ੍ਹ ਨਗਰ ਦੇ ਸੜਕ ਤੇ ਬਣਿਆ ਹੋਇਆ ਹੈ, ਜਿਹੜਾ ਕਿ ਪੁਰਾਣੀ ਵਿਰਾਸਤ ਨੂੰ ਦਰਸਾਉਂਦਾ।